ਜ਼ਿਲ੍ਹਾ ਪਠਾਨਕੋਟ ਦੇ ਢਾਕੀ ਰੋਡ ਵਿਖੇ ਕਾਫੀ ਲੰਬੇ ਸਮੇਂ ਤੋਂ ਰੇਲਵੇ ਲਾਈਨ ਤੋਂ ਗੁਜ਼ਰਨ ਵਾਲੇ ਲੋਕਾਂ ਨੂੰ ਐਕਸੀਡੈਂਟ ਦਾ ਸ਼ਿਕਾਰ ਹੋਣਾ ਪੈਂਦਾ ਹੈ ਅਤੇ ਕਈ ਲੋਕ ਗੰਭੀਰ ਜ਼ਖਮੀ ਵੀ ਹੋ ਚੁੱਕੇ ਹਨ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਅੱਖਾਂ ਮੀਚੇ ਸੁੱਤਾ ਪਿਆ ਹੈ, ਕਿਉਂਕਿ ਲਗਾਤਾਰ ਸਾਡੇ ਵੱਲੋਂ ਇਸ ਰੋਡ ਨੂੰ ਲੈ ਕੇ ਖਬਰਾਂ ਨਸ਼ਰ ਕੀਤੀਆਂ ਜਾ ਰਹੀਆਂ ਹਨ, ਪਰ ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਤੱਕ ਨਹੀਂ ਰੇਂਗਦੀ ਅਤੇ ਕੱਲ ਵੀ ਕਈ ਲੋਕ ਉੱਥੇ ਡਿੱਗ ਗਏ ਅਤੇ ਉਹਨਾਂ ਦੇ ਸੱਟਾਂ ਲੱਗ ਗਈਆਂ। ਇਸ ਸਮੱਸਿਆ ਨੂੰ ਲੈ ਕੇ ਬੀਜੇਪੀ ਨਾਰਥ ਮੰਡਲ ਦੇ ਪ੍ਰਧਾਨ ਨਿਪੁੰਨ ਮਹਾਜਨ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਪ੍ਰਸ਼ਾਸਨ ਨੂੰ ਆੜੇ ਹੱਥੀਂ ਲੈਂਦਿਆਂ ਕਈ ਖਰੀ ਖੋਟੀਆਂ ਸੁਣਾਈਆਂ। ਉਹਨਾਂ ਨੇ ਕਿਹਾ ਕਿ ਪਠਾਨਕੋਟ ਦੀ ਜਨਤਾ ਆਪਣੇ ਕੰਮ ਨਾ ਹੋਣ ਦੀ ਵਜ੍ਹਾ ਨਾਲ ਕਾਫੀ ਪਰੇਸ਼ਾਨ ਹੈ, ਪਰ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਇਹਨਾਂ ਲੋਕਾਂ ਦੀ ਸੁਧ ਨਹੀਂ ਲੈ ਰਿਹਾ ਅਤੇ ਢਾਕੀ ਰੋਡ ਵਿਖੇ ਪੈਂਦੇ ਰੇਲਵੇ ਲਾਈਨ ਤੇ ਦਰਜਨਾਂ ਦੇ ਹਿਸਾਬ ਨਾਲ ਲੋਕ ਐਕਸੀਡੈਂਟ ਰਾਹੀਂ ਜ਼ਖਮੀ ਹੋ ਚੁੱਕੇ ਹਨ, ਪਰ ਅਜੇ ਤੱਕ ਪ੍ਰਸ਼ਾਸਨ ਵੱਲੋਂ ਇਸ ਦਾ ਹੱਲ ਨਹੀਂ ਕਰਵਾਇਆ ਗਿਆ। ਇਸ ਮੌਕੇ ਉਹਨਾਂ ਨੇ ਪ੍ਰਸ਼ਾਸਨ ਤੇ ਸਵਾਲ ਚੁੱਕਿਆ ਤੇ ਕਿਹਾ ਕਿ ਪ੍ਰਸ਼ਾਸਨ ਕਿਸ ਗੱਲ ਦਾ ਇੰਤਜ਼ਾਰ ਕਰ ਰਿਹਾ ਹੈ, ਇਹ ਨਹੀਂ ਪਤਾ। ਉਹਨਾਂ ਨੇ ਮੰਗ ਕੀਤੀ ਹੈ ਕਿ ਇਸ ਦਾ ਜਲਦ ਹੱਲ ਕਰਵਾਇਆ ਜਾਵੇ। BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਰਦਵਾਜ ਦੀ ਖਾਸ ਰਿਪੋਰਟ।
ਸਾਡਾ ਦੇਖੋ ਜੀ, ਮੈਂ ਨਿਪੁੰਨ ਗੁਪਤਾ, ਨਾਰਥ ਮੰਡਲ ਅਧਿਅਕਸ਼, ਭਾਰਤੀ ਜਨਤਾ ਪਾਰਟੀ ਪਠਾਨਕੋਟ। ਮੈਂ ਸਾਰੇ ਸ਼ਹਿਰ ਵਾਸੀਆਂ ਦਾ ਧਿਆਨ ਨਾ ਕੁਝ ਬੜੇ ਅਹਿਮ ਮੁੱਦਿਆਂ ਤੇ ਲਿਆਉਣਾ ਚਾਹੁੰਦਾ। ਆਉਣ ਵਾਲਾ ਟਾਈਮ ਸਾਡਾ ਜਿਹੜਾ ਹੈਗਾ, ਅਗਲੇ ਮਹੀਨੇ ਦੋ ਮਹੀਨੇ ਬਰਸਾਤਾਂ ਦਾ ਟਾਈਮ ਹੈ। ਸ਼ਹਿਰ ਸਾਡਾ ਵਪਾਰੀਆਂ ਦਾ ਹੈ। ਪ੍ਰਸ਼ਾਸਨ ਹਲੇ ਉੱਠਿਆ ਹੈ ਨਹੀਂ। ਮੈਨੂੰ ਪਤਾ ਨਹੀਂ ਹੁਣ ਕਿੰਨੇ ਵਜੇ ਉੱਠਣਾ ਤੇ ਕਿਹੜੀ ਤਰੀਕ ਨੂੰ ਉੱਠਣਾ ਹੈ। ਜਿਹੜਾ ਹਾਲ ਸ਼ਹਿਰ ਦੀ ਸੜਕਾਂ ਦਾ, ਕਾਲੀ ਮਾਤਾ ਮੰਦਿਰ ਰੋਡ ਦਾ, ਸਾਡੇ ਸਿਵਲ ਹਸਪੀਟਲ ਦਾ ਹੋਇਆ ਹੈ, ਪਾਣੀ ਦਾ ਤੁਹਾਨੂੰ ਵੀ ਪਤਾ ਕੀ ਹੋਣ ਵਾਲਾ ਹੈ। ਗਾਂਧੀ ਚੌਂਕ ਦੇ ਵਿੱਚ ਕੱਲ ਪਰਸੋਂ ਰਾਤੀ ਪੂਰਾ ਸੀਵੇਜ ਓਵਰਫਲੋ ਹੋਇਆ ਸੀ। ਨਾਲੇ ਦੀ ਹਾਲਤ ਖਰਾਬ ਕੀਤੀ ਦੀ ਹੈ। ਪ੍ਰਸ਼ਾਸਨ ਸਾਡੇ ਐਮਸੀਆਂ ਦੀ ਗੱਲ ਨਹੀਂ ਸੁਣਦਾ। ਤੇ ਇੱਕ ਬੜਾ ਅਹ, ਮੁੱਦਾ ਜਿਹੜਾ ਬੜਾ ਪੁਰਾਣਾ ਹੈ ਤੇ ਸਾਰਿਆਂ ਨੂੰ ਲੱਭਦਾ ਹੈ, ਜਿਹੜਾ ਸਾਡਾ ਢਾਕੀ ਰੋਡ ਤੇ ਜਾਂਦੇ ਹੋਏ ਵੱਡੀ ਲਾਈਨ ਤੇ ਕ੍ਰਾਸਿੰਗ ਤੇ ਜਿਹੜੇ ਡੇਲੀ ਘੱਟੋ ਘੱਟ ਪੰਜ ਤੋਂ ਦਸ ਐਕਸੀਡੈਂਟ ਹੋ ਰਹੇ ਹੈ, ਇਹ ਕੋਈ ਨਵੀਂ ਗੱਲ ਨਹੀਂ ਹੈਗੀ। ਉੱਥੇ ਇੱਕ ਸਾਡੇ ਭਰਾ ਦੁਕਾਨਦਾਰ ਦਾ ਕੈਮਰਾ, ਮੈਨੂੰ ਲੱਗਦਾ ਉਹ ਕੈਮਰਾ ਉਹਨਾਂ ਦੀ ਦੁਕਾਨ ਲਈ ਨਹੀਂ ਲੱਗੇਦਾ, ਇਹ ਸਾਡੇ ਲਈ ਲੱਗੇਦਾ। ਉੱਥੋਂ ਡੇਲੀ ਉਸ ਕੈਮਰੇ ਤੋਂ ਸਾਨੂੰ ਘੱਟੋ ਘੱਟ ਅੱਠ ਤੋਂ ਦਸ ਵੀਡੀਓ ਚਾਹੀਦੀ ਹੁੰਦੀ ਹੈ ਕਿ ਅੱਜ ਕਿਹੜੇ ਕਿਹੜੇ ਬੰਦੇ ਦਾ ਉੱਥੇ ਐਕਸੀਡੈਂਟ ਹੋਇਆ। ਕੱਲ ਸਾਡੇ ਗਰੀਬ ਭਰਾ ਵਿਚਾਰੇ ਦਾ ਹੀ ਇੱਕ ਆਈਸਕ੍ਰੀਮ ਦੀ ਰੇਹੜੀ ਡਿੱਗੀ ਹੈ ਤੇ ਪ੍ਰਸ਼ਾਸਨ ਨੂੰ ਪਤਾ ਨਹੀਂ ਕਿਉਂ ਉਹ ਵੀਡੀਓਜ਼ ਨਹੀਂ ਦਿਖਦੀ, ਉਹ ਲੱਭਦਾ ਹੀ ਨਹੀਂ ਹੈਗਾ ਕਿ ਕੁਝ ਹੋ ਰਿਹਾ ਉੱਥੇ, ਕੋਈ ਪ੍ਰੋਬਲਮ ਚੱਲਦੀ ਪਈ ਹੈ। ਇੰਨਾ ਪ੍ਰਤਿਅਕਸ਼, ਇੰਨਾ ਸਿੰਪਲ ਹੈ, ਇਹ ਕਾਮਨ ਸੈਂਸ ਵਾਲੀ ਪ੍ਰੋਬਲਮ ਨੇ ਜਿਹੜਾ ਸਾਡਾ ਪ੍ਰਸ਼ਾਸਨ ਠੀਕ ਹੀ ਨਹੀਂ ਕਰ ਪਾ ਰਿਹਾ। ਮਤਲਬ ਉਹਦੇ ਵਿੱਚ ਕਿਹੜਾ ਤੁਸੀਂ ਪਹਾੜ ਪਾਣਾ ਹੈ, ਕੀ ਕਰਨਾ ਹੈ? ਮਤਲਬ there is nothing big to be done. It's a very common sense and very simple process. ਤੁਸੀਂ ਉੱਥੇ ਜਾ ਕੇ ਠੀਕ ਤੇ ਕਰਾਓ। ਤੁਹਾਡੇ ਦੇ- ਸ਼ਹਿਰ ਦੇ ਬੰਦੇ ਹੈ, ਸਾਡੇ ਸ਼ਹਿਰ ਵਾਸੀ ਨੇ ਜਿਹੜੇ ਡੇਲੀ ਉੱਥੇ ਡਿੱਗਦੇ ਪਏ ਹੈ। ਕੋਈ ਉੱਠੇਗਾ, ਜਾਗੇਗਾ, ਕਮਰੇ ਚੋਂ ਬਾਹਰ ਨਿਕਲੇਗਾ, ਏਸੀਆਂ ਚੋਂ ਬਾਹਰ ਨਿਕਲੇਗਾ ਤੇ ਕੰਮ ਕਰੇਗਾ ਨਾ। ਕਿਸੇ ਨੂੰ ਪਤਾ ਹੀ ਨਹੀਂ ਹੈਗਾ ਉੱਥੇ ਹੋ ਕੀ ਰਿਹਾ। ਅਸੀਂ ਸਾਰੇ ਕਰਦੇ ਕਰਦੇ, ਕਹਿ ਕਹਿ ਕੇ ਸਾਰਿਆਂ ਨੂੰ ਥੱਕ ਗਿਆ। ਸਾਡੀ ਸਮਝ ਤੋਂ ਬਾਹਰ ਹੈ ਕਿਹੜੀ ਤਰੀਕ ਐਦਾਂ ਦੀ ਆਣੀ ਹੈ ਜਿਸ ਦਿਨ ਉੱਥੇ ਉਹਨਾਂ ਨੇ ਰਿਬਨ ਕੱਟਣਾ ਹੈ, ਪੰਜਾਹ ਬੰਦੇ ਬੁਲਾਣੇ ਆ, ਡੇਢ ਦੋ ਸੌ ਮੀਡੀਆ ਵਾਲੇ ਸੱਦਣੇ ਆ ਤੇ ਚਾਰ ਟਾਈਲਾਂ ਲਵਾਉਣੀਆਂ। ਉਹਨਾਂ ਕੋਲੋਂ ਉਹ ਨਹੀਂ ਠੀਕ ਹੋਇਆ ਜਿਹੜਾ ਸਾਡਾ ਭਦਰੋਏ ਰੋਡ ਵਾਲੀ ਹੈ, ਉੱਥੇ ਰੇਲਵੇ ਲਾਈਨ ਉੱਪਰ ਕਰਤੀ ਸੀ, ਉੱਥੇ ਕ੍ਰਾਸਿੰਗ ਨਹੀਂ ਪੈਣੀ ਚਾਹੀਦੀ, ਇਹ ਸਾਰਿਆਂ ਨੂੰ ਲੱਭਦਾ ਪਿਆ ਸੀ। ਇੰਨਾ ਵੱਡਾ ਹੀ ਪ੍ਰੋਬਲਮ ਸਾਡੇ ਸ਼ਹਿਰ ਲਈ ਖੜੀ ਕਰਤੀ ਸੀ। ਲੇਕਿਨ ਇੱਥੇ ਚਾਰ ਟਾਈਲਾਂ ਲਾ ਕੇ ਉਹਨੂੰ ਸਿੰਪਲ ਜਿਹਾ ਇੱਕ ਲੈਵਲ ਤੇ ਲਿਆਉਣਾ ਤਾਂ ਕਿ ਲੋਕਾਂ ਦੇ ਐਕਸੀਡੈਂਟ ਨਾ ਹੋਣ, ਲੋਕੀ ਡਿੱਗਣ ਨਾ, ਇਹ ਇਹਨਾਂ ਕੋਲੋਂ ਨਹੀਂ ਹੋਣਾ। ਹੁਣ ਮੇਰੀ ਸਮਝ ਤੋਂ ਬਾਹਰ ਹੈ ਕਿਹੜਾ ਬੰਦਾ ਉੱਠੇਗਾ ਤੇ ਕੰਮ ਕਰੇਗਾ। ਬਹੁਤ ਬਹੁਤ ਧੰਨਵਾਦ ਜੀ। ਮੈਂ ਸਾਰਿਆਂ ਨੂੰ ਕਹਿਣਾ, ਇੱਕ ਵਾਰੀ ਰਿਕੁਐਸਟ ਕਰੋ ਤੇ ਪ੍ਰਸ਼ਾਸਨ ਨੂੰ ਉਠਾਓ ਜਾ ਕੇ।